ਲਈ, ਕਿਉਂਕਿ ਜਦੋਂ ਤੁਸੀਂ ਬੇ ਏਰੀਆ ਤੋਂ ਟੀਮ ਛੱਡ ਕੇ ਇਧਰਲੇ ਬੰਨੇ ਆਏ ਆ, ਜਿਹੜੀ ਸਪਸ਼ਟ ਗੱਲ ਹੈ ਉਹਨੂੰ ਕਲੀਅਰ ਕਰਨਾ ਚਾਹੁੰਦੇ ਦਰਸ਼ਕ, ਚਾਹੁੰਦੇ ਆ ਵੀ ਯਾਰ ਇਹ ਗੱਲ ਦੱਸੀ ਜਾਵੇ। ਤੇ ਸ਼ੀਲੂ ਵੀਰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਕੀ ਸਾਰੀ ਗੱਲ ਹੋਈ ਆ ਸ਼ਾਰਟ ਦੇ ਵਿੱਚ, ਜੇ kabaddi ਦੇ ਤੌਰ ਤੇ ਦੱਸਣਾ ਚਾਹੋਗੇ?
तो भाई पहले बात थी भाई अपनी बेरी वाला भाई अपन मना नहीं करते, उनकी गेला सीजन की बात थी, पर अपन ने शर्त यह रखी थी भाई, प्लेयर सारे प्लेयर 7 ਨੂੰ ਵੀ ਸਾਰੇ ਪਲੇਅਰ ਖੇਡੇ ਹੈਗੇ ਇੱਕ ਟੂਰਨਾਮੈਂਟ ਤੇ, ਤੇ 12 ਨੂੰ ਵੀ ਇਕੱਠੇ ਖੇਡੇ ਹੈਗੇ, 13 ਨੂੰ ਵੀ ਉਹ ਪਲੇਅਰ ਦੂਜੇ ਪਾਸੇ ਖੇਡੇ ਹੈਗੇ। ਮੈਨੂੰ ਇਕੱਲੇ ਨੂੰ ਰੋਕਦੇ ਸੀ ਬਾਈ ਤੂੰ ਨਹੀਂ ਖੇਡਣਾ। ਮੈਂ ਪਹਿਲਾਂ ਗੱਲ ਕੀਤੀ ਸੀ ਬਾਈ, ਅਕ ਬਾਈ ਅਗਰ ਦੂਜੀ Fedration ਮੇਂ ਖੇਡੇ ਤਾਂ ਕੀ ਕੀ ਕਰਨਾ ਹੈਗਾ ਤੁਸੀਂ? ਕਹਿੰਦੇ ਵੀ ਬੈਨ ਕਰਨੇ ਹੈਗੇ। ਮੈਂ ਕਿਹਾ ਠੀਕ ਹੈ ਬਾਈ। ਤੇ ਉਹ 12 ਨੂੰ ਫੇਰ ਖੇਡੇ ਬਾਈ, 13 ਨੂੰ ਪਰਲੇ ਪਾਸੇ ਖੇਡੇ। ਤੋ ਆ ਗੱਲ ਹੈਗੀ ਬਾਈ, ਮੈਨੂੰ ਇਕੱਲੇ ਨੂੰ ਕਿਉਂ ਰੋਕਦੇ ਹੈਗੇ? ਤਾਂ ਸਾਰੇ ਪਲੇਅਰਾਂ ਖਾਤਰ ਰੂਲ ਹੋਣੇ ਚਾਹੀਏ, ਤਾਂ ਫਿਰ ਮੇਰੇ ਇਕੱਲੇ ਖਾਤਰ ਕਿਉਂ ਰੂਲ ਹੈਗੇ ਬਾਈ? ਬਸ ਆਹੀ ਗੱਲ ਹੈਗੀ ਬਾਈ, ਹੋਰ ਕੋਈ ਇੰਨਾ ਕੁਛ ਹੈਗਾ ਨਹੀਂ।
ਬਸ ਇਹੀ ਇੱਕ ਛੋਟੀ ਜਿਹੀ ਗੱਲ ਤੁਸੀਂ ਕਹਿੰਦੇ ਆ ਵੀ ਇੱਕ ਮੁੱਦਾ ਬਣ ਗਿਆ ਪਰ ਵੱਡਾ, ਹਨਾ?
ਹਾਂ, ਵੈਸੇ ਵਹੀ ਬਾਤ ਹੈ, ਛੋਟੀ ਜਿਹੀ ਗੱਲ ਤੋਂ ਵੱਡਾ ਮੁੱਦਾ ਬਣਾ ਦਿਆ। ਚਾਹੇ ਤਾਂ ਮੈਂ ਆ ਕਹਿੰਦਾ ਸਾਰੇ ਪਲੇਅਰਾਂ ਖਾਤਰ ਇੱਕ ਰੂਲ ਹੋਣੇ ਚਾਹੀਏ, ਜਿੱਦਾਂ ਟੋਰਾਂਟੋ ਹੈਗੇ ਬਾਈ। ਬਿਲਕੁਲ। ਦੋ Fedration ਟੋਰਾਂਟੋ ਕੀ, ਸਾਰੇ ਪਾਸੇ ਦੋ ਦੋ Fedration ਹੈਗੀ, ਪਰ ਰੂਲ ਹੈਗੇ। ਇੱਥੇ ਕੋਈ ਰੂਲ ਨਹੀਂ ਬਾਈ, ਵਹੀ ਬਾਤ ਹੈਗੀ ਆ, ਤਾਂ ਹੀ ਮੁੱਦਾ ਬਣ ਗਿਆ, ਹੋਰ ਤਾਂ ਕੁਛ ਨਹੀਂ ਬਾਈ। ਤੇ ਪੈਸਿਆਂ ਦੀ ਗੱਲ ਕਹਿੰਦੇ ਸੀ ਵੇ, ਆਪਾਂ ਨੇ ਪੈਸੇ ਲਏ ਤੇ ਆਪਾਂ ਮਨਾ ਨਹੀਂ ਕਰਦੇ, ਆਪਾਂ ਨੇ ਇੱਕ ਟੂਰਨਾਮੈਂਟ ਦੇ ਪੈਸੇ ਰੱਖੇ, ਬਾਕੀ ਉਹਨਾਂ ਦੇ ਮੋੜ ਵੀ ਦਿਏ ਬਾਈ। ਬਸ ਆਹੀ ਗੱਲ ਸੀ, ਹੋਰ ਕੋਈ ਇੰਨਾ ਖਾਮਖਾ ਮੁੱਦਾ ਬਣਾ ਰਹੇ ਸੀ ਬਾਈ, ਹੋਰ ਤਾਂ ਕੋਈ ਚੱਕਰ ਨਹੀਂ।
ਚਲੋ ਵੀ ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਖੇਡ ਕਲੱਬ ਸੀ ਬੇ ਏਰੀਆ, ਉਹਨਾਂ ਨਾਲ ਕਲੀਅਰ ਹੋ ਗਈ ਆ ਗੱਲ ਹੁਣ, ਜਿਹੜੀ ਤੁਹਾਡੀ ਪਰਸਨਲ ਤੌਰ ਤੇ, ਕਿਉਂਕਿ kabaddi ਦੇ ਵਿੱਚ ਆਪਾਂ ਮੁੱਦਾ ਬਣ ਜਾਂਦਾ ਫਿਰ, ਹਨਾ, ਸੋਸ਼ਲ ਮੀਡੀਆ ਤੇ ਨੌਲੇਜ ਘੱਟ ਹੁੰਦੀ ਹੈ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, "Little knowledge is dangerous", ਵੀ ਥੋੜ੍ਹੀ ਜਾਣਕਾਰੀ ਜ਼ਿਆਦਾ ਖਤਰਨਾਕ ਹੈ।
एक ये पेज वाले भाई इंस्टाग्राम ਤੇ ਇਹਨਾਂ ਨੇ ਵਿਊ ਚਾਹੀਏ, ਕੁਛ ਵੀ ਲਿਖ ਕੇ ਪਾ ਦੇਂ। ਉਹ ਜੋ ਗਰਾਊਂਡ ਮੇਂ ਤਾਂ ਉਦਾਂ ਵੀ ਗੱਲਬਾਤ ਹੋ ਜੇ, ਚਾਹੇ ਪਲੇਅਰ ਕੀ ਪਲੇਅਰ ਕੀ ਆਪਸ ਮੇਂ ਹੋ ਜਾ, ਫਿਰ ਵੀ ਕੁਛ ਵੀ ਲਿਖ ਕੇ ਪਾ ਦਿੰਦੇ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਪੇਜ ਵਾਲਿਆਂ ਨੂੰ ਵੀ ਰਿਕੁਐਸਟ ਹੈ, ਥੋੜਾ ਘੱਟ ਮੁੱਦਾ ਬਣਾਇਆ ਕਰੋ ਬਾਈ, ਆਪਣੇ ਵਿਊ ਦੇ ਚੱਕਰਾਂ ਵਿੱਚ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ ਇਦਾਂ ਬਾਈ। ਬਸ ਉਹ ਤਾਂ ਕੁਛ ਨਹੀਂ ਬਾਈ ਸਾਹਿਬ।
ਬਿਲਕੁਲ। ਤੇ ਸ਼ੀਲੂ ਵੀਰ, ਹੁਣ ਅੱਜ ਮੈਚ ਖੇਡੇ ਆ ਇੱਥੇ ਟ੍ਰੇਸੀ ਦੇ ਵਿੱਚ, ਪਹਿਲੀ ਵਾਰੀ ਮੈਨੂੰ ਲੱਗਦਾ ਟ੍ਰੇਸੀ ਸ਼ਹਿਰ 'ਚ ਖੇਡੇ ਹੋਵੋਗੇ, ਤੇ ਹੁਣ ਆਹ Fedration ਲਈ ਅੱਗੇ ਸੀਜ਼ਨ ਪੂਰਾ ਖੇਡ ਰਹੇ ਆ, ਤੇ ਕਿਵੇਂ ਤਿਆਰੀ ਕਿਵੇਂ ਦੀ ਆ?
ਬਸ ਤਿਆਰੀ ਵਧੀਆ, ਹਾਂ, ਖੇਡਾਂਗੇ, ਪੂਰਾ ਸੀਜ਼ਨ ਖੇਡਾਂਗੇ ਬਾਈ। तो बढ़िया तैयारी है, बस बाबा मेहर रखे, चोट फेट ते बचाए रखे, बाकी बहुत।